ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਪਰਸਨੈਲਿਟੀ ਨੂੰ ਰੂਬਰੂ ਕਰਵਾਉਣ ਜਾ ਰਿਹਾ ਜਿਨ੍ਹਾਂ ਦੇ ਬਾਰੇ ਦੇ ਵਿੱਚ ਮੈਂ ਬਹੁਤ ਕੁਝ ਸੁਣਿਆ ਹੈ। ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਵੀ ਲਿਖੀਆਂ ਨੇ, ਬਹੁਤ ਸਾਰੇ ਮੁਖਬੰਦ ਵੀ ਲਿਖੇ ਨੇ, ਲੇਕਿਨ ਬੜੀ ਕਿਉਰਿਓਸਿਟੀ ਹੁੰਦੀ ਹੈ ਜਦੋਂ ਉਹਨਾਂ ਦੇ ਸ਼ਬਦਾਵਲੀ ਦਾ, ਖਾਸ ਕਰਕੇ ਜਦੋਂ ਮੈਂ ਉਹਨਾਂ ਦੇ ਸ਼ਬਦ ਲਿਖੇ ਹੋਏ ਪੜ੍ਹਦਾ, ਮੈਨੂੰ ਬਹੁਤ ਅੱਛਾ ਲੱਗਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੀਵਨੀ ਦੇ ਉੱਪਰ ਉਹਨਾਂ ਨੇ PhD ਕੀਤੀ ਹੋਈ ਹੈ ਔਰ ਇਹ ਆਪਣੇ ਆਪ ਵਿੱਚ ਉਹਦੀ ਬੜੀ ਬਖਸ਼ਿਸ਼ ਹੈ ਸਤਿਗੁਰੂ ਰਵਿਦਾਸ ਮਹਾਰਾਜ ਦੀ, ਕਿਉਂਕਿ ਉਹਨਾਂ ਦੇ ਜੀਵਨ ਨੂੰ ਪੂਰੀ ਤਰ੍ਹਾਂ ਘੋਖਣਾ ਔਰ ਜਿਹੜੀ ਇੱਕ ਤੋਂ ਇੱਕ ਪਲ ਜਿਹੜੇ ਆ ਉਹਨਾਂ ਦੀ ਜ਼ਿੰਦਗੀ ਦੇ, ਖਾਸ ਕਰਕੇ ਉਸ ਸਮੇਂ ਦੇ ਹਾਲਾਤਾਂ ਨੂੰ ਇਹਨਾਂ ਨੇ ਕਿਸ ਤਰ੍ਹਾਂ ਕਲੈਕਟ ਕੀਤਾ ਹੋਵੇਗਾ ਔਰ ਉਸ ਨੂੰ ਮਤਲਬ ਡੇਟ ਵਾਈਜ਼, ਈਅਰ ਵਾਈਜ਼ ਉਸ ਸਦੀ ਦੇ ਨਾਲ ਕਿਸ ਤਰ੍ਹਾਂ ਉਹਨਾਂ ਦਾ ਤਾਲਮੇਲ ਕੀਤਾ ਹੋਵੇਗਾ। ਅੱਜ ਇਸ ਵਿਸ਼ੇ ਨੂੰ ਲੈ ਕੇ ਅਸੀਂ ਪੂਰੀ ਜਾਣਕਾਰੀ ਜਿਹੜੀ ਹੈ ਉਹਨਾਂ ਤੋਂ ਲਵਾਂਗੇ। ਅੱਜ ਸਾਡੇ ਸਟੂਡੀਓ ਦੇ ਵਿੱਚ ਇਹ ਸਾਡੇ ਲਈ ਬੜੀ ਖੁਸ਼ਕਿਸਮਤੀ ਹੈ ਕਿ ਉਹ ਇੰਨੇ ਰੁਝੇਵੇਂ ਹੋਣ ਦੇ ਬਾਵਜੂਦ ਅੱਜ ਉਹਨਾਂ ਨੇ ਵਕਤ ਦਿੱਤਾ, ਡਾਕਟਰ ਸੋਮਾ ਅੱੱਤਰੀ ਜੀ। ਅੱੱਤਰੀ ਮੈਡਮ, ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ ਜੀ।
ਸਭ ਤੋਂ ਪਹਿਲਾਂ ਤਾਂ ਸਟੂਡੀਓ ਦੀਆਂ ਬਹੁਤ ਬਹੁਤ ਮੁਬਾਰਕਾਂ ਭੈਣ ਜੀ।
ਮੁਬਾਰਕਾਂ ਵਾਕਈ ਹੀ ਅਸਲ ਵਿੱਚ ਸੋਮ ਸਹੋਤਾ ਜੀ ਤੇ ਉਹਨਾਂ ਦੇ ਭਾਈ ਸਾਹਿਬ ਸੁਰਜੀਤ ਜੀ ਦੀਆਂ ਬਣਦੀਆਂ, ਕਿਉਂਕਿ ਕਾਫੀ ਦਿਨਾਂ ਤੋਂ ਸਾਡੇ ਮਨ ਵਿੱਚ ਇਹ ਚੱਲ ਰਿਹਾ ਸੀ ਕਿ ਅਸੀਂ ਕਿਉਂ ਨਾ ਜਗਤਗਿਰੀ ਟੀਵੀ ਜਿਹੜਾ YouTube channel ਚਲਾ ਰਹੇ ਹਾਂ, ਉਸੇ ਨਾਲ ਸਟੂਡੀਓ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਇੱਕ ਦੋ ਵਾਰੀ ਪ੍ਰਯਾਸ ਕੀਤਾ ਲੇਕਿਨ ਸਫਲ ਨਹੀਂ ਹੋਇਆ। ਲੇਕਿਨ ਅੱਜ ਆਖਿਰਕਾਰ ਇਹ ਜਿਹੜਾ ਜਗਤਗਿਰੀ ਸਟੂਡੀਓ ਹੈ, ਇਹ ਬਣ ਕੇ ਤਿਆਰ ਹੋ ਗਿਆ ਔਰ ਇਹਦੀ ਸਭ ਤੋਂ ਪਹਿਲੀ ਵਧਾਈ ਅਸੀਂ ਸਹੋਤਾ ਜੀ ਨੂੰ ਦਿੰਦੇ ਹਾਂ, ਜਿਨ੍ਹਾਂ ਨੇ ਲਗਾਤਾਰ 5 ਦਿਨ ਰਹਿ ਕੇ ਤੇ ਇੱਥੇ ਇਹਨਾਂ ਨੂੰ ਇਸ ਸਟੂਡੀਓ ਨੂੰ ਕਾਮਯਾਬ ਕੀਤਾ।
ਸਫਲ ਹੋ ਗਿਆ। ਕਿਆ ਬਾਤ
ਤੇ ਇਸ ਦੇ ਨਾਲ ਨਾਲ ਸਤਿਗੁਰ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਬਿਜੀ ਸ਼ਡਿਊਲ ਵਿੱਚੋਂ ਟਾਈਮ ਕੱਢ ਕੇ ਇਹ ਆਪਣੀ ਨਿਗਰਾਨੀ ਦੇ ਹੇਠ ਬਣਾਇਆ ਹੈ, ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਅਪਾਰ ਬਖਸ਼ਿਸ਼ ਨਾਲ ਅੱਜ ਅਸੀਂ ਇਸ ਸਟੂਡੀਓ ਦਾ ਉਦਘਾਟਨ ਵੀ ਕੀਤਾ ਹੈ।
ਜੀ, ਕਿਆ ਬਾਤ ਹੈ ਜੀ। ਸੋਮਾ ਜੀ, ਵਾਕਿਆ ਹੀ ਮੈਂ ਦੇਖ ਰਿਹਾ ਸੀ ਤੁਹਾਡੀ ਵੀ ਕਾਫੀ ਜ਼ਿਆਦਾ ਤੁਸੀਂ ਬੂਸਟ ਕਰਦੇ ਸੀਗੇ, ਕਿਸ ਚੀਜ਼ ਦੀ ਜ਼ਰੂਰਤ ਹੈ ਔਰ ਕਿਸ ਤਰ੍ਹਾਂ ਡਿਊਟੀਆਂ ਲਗਾਈਆਂ ਜਾਂਦੀਆਂ ਸੀ। ਫੋਨ ਤੇ ਬੇਸ਼ੱਕ ਪਰਸਨਲੀ ਬਹੁਤ ਮਤਲਬ ਬਿਜ਼ੀ ਹੋਣ ਦੇ ਬਾਵਜੂਦ ਵੀ ਚੱਕਰ ਲਾ ਜਾਂਦੇ ਸੀ, ਪਰ ਫੋਨ ਤੇ ਇਨ ਟੱਚ ਰਹਿੰਦੇ ਸੀਗੇ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਤਾਂ ਨਹੀਂ ਫੇਸ ਕਰਨੀ ਪੈ ਰਹੀ। ਮਤਲਬ ਇਹ ਇਹੀ ਹੁੰਦੀ ਹੈ ਕਿਸੇ ਨੂੰ ਬੂਸਟ ਕਰਨਾ, ਕਿਸੇ ਦੇ ਕੰਮ ਨੂੰ ਕੰਟੀਨਿਊ ਰੱਖਣਾ। ਸੋ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਜੀ, ਮੈਂ ਤਾਂ ਆਪਣਾ ਨਹੀਂ, ਇਹਨਾਂ ਦਾ ਹੀ ਯੋਗਦਾਨ ਹੈ ਜੋ ਅੱਜ ਅਸੀਂ ਸਟੂਡੀਓ ਵਿੱਚ ਬੈਠ ਕੇ ਇਹਨਾਂ ਦੀ ਜ਼ਿੰਦਗੀ ਬਾਰੇ ਔਰ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਕਰ ਰਹੇ ਹਾਂ। ਅੱਛਾ ਡਾਕਟਰ ਮੈਮ, ਸਵਾਲ ਮੇਰਾ ਇਹੀ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੇ ਉੱਪਰ PhD ਕੀਤੀ ਹੈ?
ਹਾਂਜੀ ਭਾਜੀ, ਮੈਂ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਜਿਹੜੀ ਫਿਲਾਸਫੀ ਹੈ ਉਸ ਨੂੰ ਲੈ ਕੇ ਰਵਿਦਾਸ ਜੀ ਕਾ ਕਾਵਿ ਐਵੰ ਰਵਿਦਾਸੀਆ ਸਮਾਜ। ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਰਵਿਦਾਸੀਆ ਸਮਾਜ ਤੇ ਵਿਸ਼ੇਸ਼ ਕਰਕੇ ਕੀ ਪ੍ਰਭਾਵ ਪਿਆ, ਅੱਜ ਅਸੀਂ ਦੇਖਦੇ ਹਾਂ, ਉਹਦੇ ਸੰਬੰਧ ਵਿੱਚ ਉਸ ਵਿਸ਼ੇ ਨੂੰ ਲੈ ਕੇ PhD ਕੀਤੀ।
ਕਿਹੜੇ ਈਅਰ ਸ਼ੁਰੂ ਕੀਤੀ ਸੀ, ਕਿਹੜੇ ਈਅਰ ਖਤਮ ਹੋਈ ਫਿਰ ਇਹ PhD?
ਮੇਰਾ ਇਹ ਜਿਹੜਾ PhD ਕਰਨ ਦਾ ਸੁਪਨਾ ਤੇ ਬਚਪਨ ਤੋਂ ਸੀ, ਲੇਕਿਨ ਬਹੁਤ ਲੇਟ ਹੋ ਗਿਆ।
ਕੀ ਬਾਤ।
ਪਰ ਮੈਂ ਵਿਦਇਨ 5 ਇਅਰਸ, 1.5 ਸਾਲ ਦਾ ਮੇਰਾ ਕੋਰਸ ਵਰਕ ਸੀ ਔਰ 3 ਸਾਲ ਦੀ ਮੇਰੀ PhD ਦਾ ਟਾਈਮ, ਮਿਨੀਮਮ ਟਾਈਮ ਲੈ ਕੇ ਮੈਂ ਇਸ ਨੂੰ ਸਫਲਤਾਪੂਰਵਕ ਕੀਤਾ। 2020 ਚ ਮੈਨੂੰ PhD ਦੀ ਡਿਗਰੀ ਮਿਲੀ।
ਕੀ ਬਾਤ ਹੈ ਜੀ, ਕੀ ਬਾਤ ਹੈ। ਅੱਛਾ ਭੈਣ ਜੀ, ਤੁਸੀਂ ਕਿਹਾ ਵੀ ਕਿਤੇ ਨਾ ਕਿਤੇ ਬਚਪਨ ਤੋਂ ਹੀ ਇੱਕ ਮਾਹੌਲ ਸੀਗਾ, ਬਚਪਨ ਤੋਂ ਹੀ ਘਰਾਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਕਥਾ ਕਹਾਣੀਆਂ ਦਾ ਉਹ ਜਿਹੜਾ ਪ੍ਰਭਾਵ ਸੀ, ਬਜ਼ੁਰਗਾਂ ਦੀਆਂ ਕੀਤੀਆਂ ਹੋਈਆਂ ਸ਼ੁਰੂ ਕਥਾ ਕਹਾਣੀਆਂ ਦਾ, ਮਤਲਬ ਉਹ PhD ਵਿੱਚ ਬਦਲ ਗਿਆ। ਕਿੰਨੀ ਕੁ ਮੁਸ਼ਕਲ ਆਈ ਹੈ ਇਸ PhD ਨੂੰ ਕੰਪਲੀਟ ਕਰਨ ਵਿੱਚ?
ਹਾਲਾਂਕਿ PhD ਕਰਨ ਵਾਸਤੇ ਤੇ ਮੈਨੂੰ ਲੱਗਦਾ ਹੈ ਕਿ ਮੇਰੇ 60 ਸਾਲ ਗੁਜ਼ਰ ਗਏ, ਲੇਕਿਨ ਇਸ ਦਾ ਜਿਹੜੀ ਸ਼ੁਰੂਆਤ ਸੀ ਬਚਪਨ ਵਿੱਚ ਹੀ ਹੋ ਗਈ ਸੀ। ਮੈਂ ਬਹੁਤ ਛੋਟੀ ਸੀ ਤੇ ਮੈਂ ਪਹਿਲਾਂ ਹੀ ਘਰਦਿਆਂ ਨੂੰ ਕਹਿ ਦਿੱਤਾ ਕਿ ਮੈਂ ਤੇ ਡਾਕਟਰ ਬਣਨਾ।
ਅੱਛਾ ਜੀ।
ਲੇਕਿਨ ਪਿਤਾ ਜੀ ਸਾਡੇ CRP ਚ ਨੌਕਰੀ ਕਰਦੇ ਸੀ ਔਰ ਪਿੰਡ ਦਾ ਦਾਇਰਾ ਸੀ ਤੇ ਪਿੰਡ ਵਾਲਿਆਂ ਨੇ ਕਿਹਾ ਕਿ ਇਸ ਬੱਚੇ ਨੇ PhD ਜਾਂ ਡਾਕਟਰ ਬਣਨਾ ਬਹੁਤ ਮੁਸ਼ਕਿਲ ਹੈ, ਲੜਕਿਆਂ ਦਾ ਵਿਆਹ ਜਲਦੀ ਕਰ ਦਿੰਦੇ ਆ। ਤੇ ਉਹ ਡਾਕਟਰ ਦਾ ਸੁਪਨਾ ਮੇਰਾ ਇੱਕ ਸੁਪਨਾ ਬਣ ਕੇ ਰਹਿ ਗਿਆ ਤੇ ਮੈਂ ਇੱਕ ਕੇਂਦਰੀ ਵਿਦਿਆਲੇ 'ਚ ਸਫਲ ਅਧਿਆਪਕ ਦੇ ਰੂਪ ਵਿੱਚ ਆਪਣੀ ਸਰਵਿਸ ਸ਼ੁਰੂ ਕੀਤੀ।
ਕੀ ਬਾਤ ਹੈ।
ਪਰ ਕਿਤੇ ਨਾ ਕਿਤੇ ਮੈਂ ਸੋਚਦੀ ਸੀ ਕਿ PhD ਜ਼ਰੂਰ ਕਰਨੀ ਹੈ।
ਜੀ, ਉਹ ਕਨਸੈਪਟ ਦਿਮਾਗ ਵਿੱਚ ਸੀ ਕਿਤੇ ਨਾ ਕਿਤੇ।
ਹਮੇਸ਼ਾ ਰਹਿੰਦਾ ਸੀ ਔਰ ਉਸੇ ਕਨਸੈਪਟ ਨੂੰ ਲੈ ਕੇ ਉਹ ਡਾਕਟਰ ਜੇ ਮੈਂ ਨਹੀਂ ਬਣ ਸਕੀ, PhD ਮੈਂ ਨਹੀਂ ਕਰ ਸਕੀ, ਦੂਸਰੀ ਵੀ ਡਾਕਟਰ ਨਹੀਂ ਬਣ ਸਕੀ, ਤੇ ਮੈਂ ਆਪਣੇ ਬੱਚੇ, ਦੋਨਾਂ ਬੱਚਿਆਂ ਨੂੰ ਡਾਕਟਰ ਬਣਾ ਕੇ ਥੋੜੀ ਜਿਹੀ ਸੈਟੀਸਫੈਕਸ਼ਨ ਮੈਨੂੰ ਮਿਲੀ। ਲੇਕਿਨ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਪ੍ਰਭਾਵ ਬਚਪਨ ਤੋਂ ਸੀ, ਕਿਉਂਕਿ ਸਾਡੇ ਪਿਤਾ ਜੀ, ਸਾਡੇ ਬਾਬਾ ਜੀ ਹਮੇਸ਼ਾ ਪਠਾਨਕੋਟ ਵੀ ਆਇਆ ਕਰਦੇ ਸੀ ਤੇ ਗੁਰੂ ਜੀ ਦੀ ਮਹਿਮਾ ਹਮੇਸ਼ਾ ਗਾਉਂਦੇ ਰਹਿੰਦੇ ਸਨ। ਔਰ ਉਹਨਾਂ ਵਿੱਚ ਮੈਨੂੰ ਲੱਗਦਾ ਕਿ ਪਰਿਵਾਰ ਵਿੱਚ ਮੈਂ ਉਹਨਾਂ ਦੇ ਲਾਗੇ ਬੈਠੀ ਰਹਿੰਦੀ ਸੀ, ਉਹਨਾਂ ਕੋਲ ਸੁਣਦੀ ਰਹਿੰਦੀ ਸੀ। ਤੇ ਉਹ ਜਿਸ ਤਰ੍ਹਾਂ ਕਹਿੰਦੇ ਆ ਕਿ ਅਗਰ ਕੋਈ ਘੜਾ ਹੋਵੇ ਤੇ ਉਹ ਘਿਓ ਵਾਲਾ ਹੋਵੇ, ਮਿੱਟੀ ਦਾ ਬਰਤਨ, ਉਹ ਭਾਵੇਂ ਟੁੱਟ ਕੇ ਕਿਤੇ ਵੀ ਪਿਆ ਰਹੇ, ਕਿੰਨੇ ਸਾਲ ਬਾਅਦ ਵੀ ਉਹਨੂੰ ਜਦੋਂ ਦੁਬਾਰਾ ਦੇਖਿਆ ਜਾਏ ਤੇ ਸੂਰਜ ਦੀਆਂ ਕਿਰਨਾਂ ਨਾਲ ਉਹ ਲਿਸ਼ਕਦਾ ਹੋਇਆ ਜਿਹੜਾ ਘਿਓ ਦਾ ਤੱਤ ਹੈ, ਉਹ ਦੱਸ ਦਿੰਦਾ ਕਿ ਕਦੀ ਨਾ ਕਦੀ ਇਹ ਕੁੱਜੇ ਵਿੱਚ ਘਿਓ ਸੀ। ਉਸੇ ਤਰ੍ਹਾਂ ਬਚਪਨ ਦਾ ਜਿਹੜਾ ਅਸਰ ਸੀ ਉਹ ਸਾਡੇ ਤੇ ਪਿਆ ਦਾ ਸੀ। ਤੇ ਫੇਰ ਸਹੋਤਾ ਜੀ, ਅਸੀਂ ਹੌਲੀ ਹੌਲੀ ਪੜ੍ਹ ਲਿਖ ਕੇ, ਜਦੋਂ ਮੈਂ ਕੇਂਦਰੀ ਵਿਦਿਆਲਿਆ ਸੰਗਠਨ 'ਚ ਸਰਵਿਸ ਕਰਦੀ ਸੀ ਤੇ ਪਠਾਨਕੋਟ ਆਉਣ ਦਾ ਮੌਕਾ ਮਿਲਿਆ।
ਜੀ।
ਜਦੋਂ ਅਸੀਂ ਪਠਾਨਕੋਟ ਆਏ ਤੇ ਸਾਨੂੰ ਪਤਾ ਲੱਗਾ ਕਿ ਸਾਡੇ ਪਿਤਾ ਜੀ ਇੱਥੇ ਆਇਆ ਕਰਦੇ ਸੀ।
ਅੱਛਾ, ਸੁਆਮੀ ਜਗਤ ਗਿਰੀ ਦਰਬਾਰ 'ਚ।
ਜੀ, ਹਾਂਜੀ।
ਓਕੇ।
ਤੇ ਫਿਰ ਅਸੀਂ ਸਤਿਗੁਰ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਦੇ ਚਰਨਾਂ ਨਾਲ ਜੁੜ ਗਏ। ਲਿਖਣ ਦਾ ਇੰਨਾ ਅਭਿਆਸ ਨਹੀਂ ਸੀ, ਪਰ ਮਹਾਰਾਜ ਜੀ ਨੇ ਥੋੜਾ ਆਸ਼ੀਰਵਾਦ ਦਿੱਤਾ, ਮੋਟੀਵੇਸ਼ਨ ਦਿੱਤੀ ਤੇ ਮੈਂ ਕਲਮ ਪਕੜ ਲਈ।
ਜੀ। ਕੀ ਬਾਤ ਹੈ।
ਪਹਿਲਾਂ ਹੀ ਮੇਰੇ ਦਿਲ ਵਿੱਚ ਸੀ, ਲੇਕਿਨ ਉਹਨੂੰ ਜਿਹੜਾ ਬਲ ਦਿੱਤਾ ਉਹ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਨੇ ਦਿੱਤਾ।
ਜੀ।
ਤੇ ਮੈਂ ਸਭ ਤੋਂ ਪਹਿਲਾਂ ਮਹਾਰਾਜ ਜੀ ਦੇ ਚਰਨਾਂ ਵਿੱਚ ਰਹਿ ਕੇ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹਿਆ, ਘੋਖਿਆ ਤੇ ਅਸੀਂ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਤੇ ਵੀ ਗਏ।
ਕੀ ਬਾਤ ਹੈ।
ਜਦੋਂ ਮੈਂ ਇੱਕ ਦੋ ਵਾਰੀ ਉੱਥੇ ਗਈ ਔਰ ਬਚਪਨ ਵਿੱਚ ਅਸੀਂ ਸੁਣਿਆ ਸੀ ਕਿ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਅਸੀਂ ਬਸਤੀਆਂ ਵਿੱਚ ਰਹਿੰਦੇ ਹਾਂ ਔਰ ਸਾਡੇ ਨਾਲ ਬਹੁਤ ਭੇਦਭਾਵ ਕੀਤਾ ਜਾਂਦਾ ਸੀ।
ਜੀ। ਹਾਂ, ਜ਼ਿਆਦਤੀ।
ਉਹ ਸਾਰੀਆਂ ਗੱਲਾਂ ਦਿਮਾਗ ਵਿੱਚ ਆਉਂਦੀਆਂ ਸਨ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਨੂੰ ਵੀ ਇਹ ਸਾਰਾ ਕੁਝ ਭੁਗਤਣਾ ਪਿਆ।
ਜੀ। ਬਿਲਕੁਲ ਬਿਲਕੁਲ।
ਜਦੋਂ ਸਾਨੂੰ ਸਮਝ ਆਈ ਤੇ ਮੈਂ ਸੋਚਿਆ ਕਿਉਂ ਨਾ ਅੱਜ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਜਦੋਂ ਅਸੀਂ ਸਮਾਜ ਨੂੰ ਦੇਖਦੇ ਹਾਂ ਤੇ ਬਹੁਤ ਹੀ ਸ਼ਕਤੀਸ਼ਾਲੀ ਹੈ, ਹਰ ਖੇਤਰ ਵਿੱਚ ਅੱਗੇ ਆ ਰਿਹਾ ਹੈ, ਇਹਦਾ ਕਾਰਨ ਕੀ ਹੈ?
ਜੀ। ਜੀ।
ਤੇ ਉਸ ਕਾਰਨਾਂ ਦੀ ਖੋਜ ਕਰਨ ਵਾਸਤੇ ਮੈਂ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਸਭ ਤੋਂ ਪਹਿਲਾਂ ਕਿਤਾਬ ਲਿਖੀ, ਕੈਸੇ ਪੂਜ ਕਰੇ ਤੇਰੀ ਦਾਸਾ।
ਹਾਂ, ਬਿਲਕੁਲ।
ਸਤਿਗੁਰ ਰਵਿਦਾਸ ਜੀ ਦੀ ਬਾਣੀ ਨਾਲ ਜੁੜੀ। ਜਦੋਂ ਇਹ ਕਰਮ ਕਾਂਡਾਂ ਦਾ ਇਹਦੇ ਚ ਪਤਾ ਲੱਗਾ ਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਇੱਕ ਨਵਾਂ ਵਿਗਿਆਨਿਕ ਸਮੱਗਰੀ ਦੇ ਰਾਹੀਂ ਦੱਸਿਆ ਕਿ ਸਾਨੂੰ ਕਰਮ ਕਾਂਡਾਂ ਨੂੰ ਛੱਡ ਕੇ ਤਨ ਮਨ ਅਰਪਿਓ ਪੂਜ ਚੜਾਵਿਓ ਗੁਰ ਪ੍ਰਸਾਦ ਨਿਰੰਜਨ ਪਾਵਿਓ, ਕਿ ਜੇਕਰ ਅਸੀਂ ਤਨ ਮਨ ਨਾਲ ਉਸ ਮਾਲਿਕ ਦੇ ਚਰਨਾਂ ਦੀ ਪੂਜਾ ਸਮਰਪਣ ਕਰਦੇ ਹਾਂ ਤੇ ਸਾਨੂੰ ਕਿਸੇ ਵੀ ਕਰਮ ਕਾਂਡ ਦੀ ਜ਼ਰੂਰਤ ਨਹੀਂ।
ਕੀ ਬਾਤ। ਜ਼ਰੂਰਤ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਅਸੀਂ ਪੜ੍ਹਦੀ ਗਈ, ਪੜ੍ਹਦੀ ਗਈ, ਮੈਂ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਬਾਣੀ ਨਾਲ ਜੁੜਦੇ। ਫਿਰ ਮੇਰੀ ਦੂਸਰੀ ਕਿਤਾਬ ਆਈ ਰਵਿਦਾਸ ਠਾਕੁਰ ਬਣ ਆਈ, ਪੰਜਾਬੀ ਤੇ ਹਿੰਦੀ ਦੋਨਾਂ ਵਿੱਚ।
ਜੀ। ਬਣਾਈ, ਬਿਲਕੁਲ। ਜੀ।
ਤੇ ਮੈਂ ਸੋਚ ਨਹੀਂ ਸਕਦੀ ਕਿ ਕਿੰਨੇ ਮੈਨੂੰ ਫੋਨ ਆਏ।
ਕੀ ਬਾਤ।
ਇਹ ਮੈਂ ਕਦੀ ਅੰਦਾਜ਼ਾ ਨਹੀਂ ਲਗਾਇਆ ਸੀ ਕਿ ਇਹ ਕਿਤਾਬ ਜਿਹੜੀ ਹੈ ਇਸ ਤਰ੍ਹਾਂ ਬੁੱਧੀਜੀਵੀਆਂ ਤੇ ਵਿਦਵਾਨਾਂ ਦੇ ਚਰਚੇ ਦੇ ਵਿਸ਼ੇ ਬਣ ਜਾਣਗੇ। ਮੈਨੂੰ ਯਾਦ ਹੈ ਕਿ ਜਦੋਂ ਅਸੀਂ ਇੱਕ ਵਾਰੀ ਹਰਿਦੁਆਰ ਗਏ ਤੇ ਬਹੁਤ ਸਾਰੇ ਉੱਥੇ ਵਿਦਵਾਨ ਸਨ ਤੇ ਉਹਨਾਂ ਨੇ ਉਸ ਕਿਤਾਬ ਨਾਲ ਸੰਬੰਧਿਤ ਮੈਨੂੰ ਕਈ ਪ੍ਰਸ਼ਨ ਪੁੱਛੇ ਔਰ ਉਹਨਾਂ ਦਾ ਜਵਾਬ ਮੈਂ ਆਰਾਮ ਨਾਲ ਦੇ ਪਾਈ, ਕਿਉਂਕਿ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਦੀ ਰਹਿਨੁਮਾਈ ਵਿੱਚ ਮੈਂ ਗੁਰੂ ਜੀ ਦੀ ਬਾਣੀ ਦਾ ਅਧਿਐਨ ਕਰ ਚੁੱਕੀ ਸੀ।
ਕੀ ਬਾਤ। ਹਾਂ ਜੀ। ਜੀ।
ਤੇ ਬਾਅਦ ਵਿੱਚ ਹੌਲੀ ਹੌਲੀ, ਲੇਕਿਨ PhD ਦੀ ਕਸਕ ਮੇਰੇ ਮਨ ਵਿੱਚ ਹਮੇਸ਼ਾ ਰਹਿੰਦੀ ਸੀ।
ਉਹ ਕੰਟੀਨਿਊ ਰਹੀ, ਉਹ ਕੰਟੀਨਿਊ ਰਹੀ।
ਬੱਚੇ ਡਾਕਟਰ ਬਣ ਗਏ ਤੇ ਮੈਂ ਸੋਚਿਆ ਮੈਂ ਤੇ ਡਾਕਟਰ ਬਣੀ ਨਹੀਂ।
ਜੀ। ਹਾਂ।
ਔਰ ਜਿਸ ਕਾਰਨ ਮੈਂ ਬਚਪਨ ਤੋਂ ਆਪਣੇ ਪਿਤਾ ਜੀ ਨੂੰ ਕਿਹਾ ਸੀ ਕਿ ਮੈਂ ਤੁਹਾਨੂੰ ਡਾਕਟਰ ਬਣ ਕੇ ਦੱਸਾਂਗੀ, ਜੇ ਤੁਸੀਂ ਮੈਨੂੰ ਡਾਕਟਰ ਨਹੀਂ ਬਣਾਇਆ ਮੈਡੀਕਲ ਲਾਈਨ ਦਾ ਤੇ ਮੈਂ ਡਾਕਟਰ ਬਣਾਂਗੀ।
ਹਾਂ ਜੀ।
ਉਹ ਫਿਰ ਬਾਅਦ ਚ ਮੈਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਨਾਲ ਬੱਚਿਆਂ ਦੇ ਡਾਕਟਰ ਬਣਨ ਤੋਂ ਬਾਅਦ ਆਪਣੀ PhD ਦਾ ਸਿਲਸਿਲਾ ਫਿਰ ਸ਼ੁਰੂ ਕੀਤਾ ਤੇ ਦੇਸ਼ ਭਗਤ ਯੂਨੀਵਰਸਿਟੀ ਵਿੱਚ ਮੈਂ ਬਹੁਤ ਦਸੰਬਰ ਦੀ ਠੰਡ ਵਿੱਚ ਇਕੱਲੀ ਗਈ।
ਹੂੰ ਹੂੰ
ਮੈਂ ਉੱਥੇ ਟੈਸਟ ਦੇ ਕੇ ਆਈ, ਕੁਝ ਦਿਨਾਂ ਬਾਅਦ ਕਾਉਂਸਲਿੰਗ ਹੋਈ ਤੇ ਉਹ ਸਾਰੇ ਕਹਿਣ ਕਿ ਤੁਸੀਂ ਸਰਵਿਸ ਕਰਦੇ ਹੋ ਕੇਂਦਰੀ ਵਿਦਿਆਲਿਆ ਸੰਗਠਨ 'ਚ, ਕਿਸੇ ਗੱਲ ਦੀ ਕਮੀ ਨਹੀਂ ਹੈ, ਬੱਚੇ ਤੁਹਾਡੇ ਡਾਕਟਰ ਹੈ, ਫਿਰ ਵੀ ਤੁਸੀਂ PhD ਕਰਨਾ ਚਾਹੁੰਦੇ ਹੋ, ਕਾਰਨ ਕੀ ਹੈ?
ਹੂੰ ਜੀ। ਹਾਂ ਹਾਂ ਜੀ। ਹਾਂ,
ਮੈਂ ਉਹਨਾਂ ਨੂੰ ਕਿਹਾ ਕਿ PhD ਮੈਂ ਬਚਪਨ 'ਚ ਸੋਚਿਆ ਸੀ, ਜਦ ਤੱਕ ਮੈਂ PhD ਕਰਦੀ ਨਹੀਂ ਆ ਮੈਨੂੰ ਸੰਤੁਸ਼ਟੀ ਨਹੀਂ ਮਿਲੇਗੀ, ਔਰ ਉਹ ਵੀ ਮੈਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੇ ਕਰਾਂਗੀ, ਕਿਉਂਕਿ ਮੈਂ ਸਾਰਾ ਤੇ ਉਹਨਾਂ ਨੂੰ ਪੜ੍ਹ ਚੁੱਕੀ ਸੀ।
ਕਿਆ ਬਾਤ ਹੈ ਜੀ, ਕਿਆ ਬਾਤ। ਜਦੋਂ ਤੁਸੀਂ PhD ਕਰਨ ਲੱਗੇ, ਕੀ ਕੋਈ ਹੋਰ ਨੇ ਵੀ ਸਬਜੈਕਟ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਲਿਆ ਸੀਗਾ? ਕੋਈ ਹੋਰ ਵੀ ਕੋਈ ਸਮਕਾਲੀ ਸੀ ਜਿਹੜਾ ਕਰ ਰਿਹਾ ਸੀ ਜਾਂ ਕਰ ਚੁੱਕੇ?
ਨਹੀਂ, ਮੇਰੇ ਨਾਲ ਕੋਈ ਨਹੀਂ ਸੀ, ਲੇਕਿਨ ਮੇਰੇ ਤੋਂ ਪਹਿਲਾਂ ਇੱਕ ਦੋ PhD ਜਿਹੜੀ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੇ ਹੋ ਚੁੱਕੀ ਸੀ, ਔਰ ਮੇਰੀ PhD 2020 ਚ ਹੋਈ।
ਜੀ, ਹੋ ਚੁੱਕੀਆਂ ਸੀ ਜੀ।
ਉਸ ਤੋਂ ਪਹਿਲਾਂ 2010 ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ PhD ਹੋਈ ਸੀ ਤੇ ਵਿੱਚ ਵਾਲੇ 10 ਸਾਲਾਂ ਦੇ ਵਿੱਚ ਕੋਈ ਨਹੀਂ ਸੀ ਮੇਰੀ PhD ਤੋਂ ਪਹਿਲਾਂ।
ਜੀ। ਫਿਰ ਕਿਸ ਤਰ੍ਹਾਂ ਮਤਲਬ ਕਲੈਕਟ ਕੀਤਾ ਉਸ ਵੇਲਾਂ ਦਾ, ਮਤਲਬ ਵਾਤਾਵਰਨ, ਉਹ ਈਅਰ ਖਾਸ ਕਰਕੇ ਹੈ, ਹਾਲਾਤ ਕਿੱਦਾਂ ਸੀ? ਉਹ ਕਾਫੀ ਬੁੱਕਸ ਪੜ੍ਹਨੀਆਂ ਪਈਆਂ ਹੋਣਗੀਆਂ ਭੈਣ ਜੀ।
ਸੋਤਾ ਜੀ, ਇਹ PhD ਕਿੱਦਾਂ ਹੋਈ, ਮੈਨੂੰ ਤਾਂ ਲੱਗਦਾ ਕੇਵਲ ਔਰ ਕੇਵਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਖਸ਼ਿਸ਼ ਸੀ।
ਜੀ।
ਮੈਂ ਰਾਤ 2-2 3-3 ਵਜੇ ਤੱਕ ਖੁਦ ਕੰਪੋਜ਼ਿੰਗ ਕਰਕੇ ਕੰਪਿਊਟਰ ਤੇ ਬੈਠੀ ਰਹਿੰਦੀ ਸੀ ਤੇ ਮੇਰੇ ਹਸਬੰਡ ਤੇ ਮੇਰੇ ਬੱਚੇ ਕਹਿੰਦੇ ਸੀ ਕਿ ਮੰਮੀ ਸ਼ਾਇਦ ਠੀਕ ਨਹੀਂ ਹੈ, ਇਹਨਾਂ ਨੂੰ ਕਿਉਂ ਜਨੂਨ ਹੋਏਦਾ ਇਸ ਉਮਰ ਵਿੱਚ ਕਿ PhD ਨਹੀਂ ਹੋ ਸਕਦੀ।
ਹੂੰ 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 ਕੀ ਬਾਤ ਹੈ।
ਦੂਸਰੀ ਸਮੱਸਿਆ ਸੀ ਕਿ ਗਾਈਡ ਨਹੀਂ ਮਿਲਿਆ, ਯੂਨੀਵਰਸਿਟੀ ਵਾਲਿਆਂ ਨੇ ਗਾਈਡ ਨਹੀਂ ਦਿੱਤਾ।
ਹਾਂ, ਮੈਂ ਬਿਲਕੁਲ।
ਇੱਧਰ ਸਾਡੇ ਪਠਾਨਕੋਟ ਦੇ ਆਸ-ਪਾਸ ਕੋਈ ਹਿੰਦੀ ਦਾ ਗਾਈਡ ਹੀ ਨਹੀਂ ਸੀ।
ਨਹੀਂ, ਗਾਈਡ ਕਿਉਂ ਨਹੀਂ ਮਿਲਿਆ ਸੀ? ਨਹੀਂ ਕੋਈ ਜਾਂ ਕਿੱਦਾਂ ਮਤਲਬ?
ਸਰ, ਗਾਈਡ ਇਸ ਕਰਕੇ ਨਹੀਂ ਮਿਲਿਆ ਕਿ ਯੂਨੀਵਰਸਿਟੀ ਵਿੱਚ ਨਵੀਂ ਨਵੀਂ PhD ਦੀ ਐਫੀਲੀਏਸ਼ਨ ਮਿਲੀ ਸੀ ਤੇ ਉਹਨਾਂ ਕੋਲ ਕੋਈ ਵੀ ਗਾਈਡ ਦੀ ਪ੍ਰੋਵੀਜ਼ਨ ਨਹੀਂ ਸੀ।
ਜੀ, ਗਾਈਡ ਨਹੀਂ ਸੀ ਜੀ।
ਉਹਨਾਂ ਨੇ ਕਿਹਾ ਜਿੰਨਾ ਵੀ PhD ਕਰਨੀ ਉਹਨੂੰ ਆਪਣਾ ਗਾਈਡ ਕਰਨਾ ਪਏਗਾ।
ਹੂੰ
ਇੱਧਰ ਸਾਡੇ ਪਠਾਨਕੋਟ ਦੇ ਆਸ-ਪਾਸ ਇਸ ਤਰ੍ਹਾਂ ਦਾ ਕੋਈ ਆਥੋਰਾਈਜ਼ਡ PhD ਦਾ ਗਾਈਡ ਨਹੀਂ ਮਿਲਿਆ।
ਜੀ।
ਇਸ ਕਰਕੇ ਮੈਨੂੰ ਗਾਈਡੈਂਸ ਦੀ ਬਹੁਤ ਕਮੀ ਰਹੀ ਤੇ ਦੂਸਰਾ ਘਰੇਲੂ ਕੰਮਾਂ ਵਿੱਚੋਂ ਇੰਨਾ ਟਾਈਮ ਵੀ ਨਹੀਂ ਸੀ ਨਿਕਲਦਾ।
ਹੂੰ ਹੂੰ ਬਿਲਕੁਲ।
ਔਰ ਤੀਸਰਾ ਉਹ ਸੋਚਦੇ ਸੀ ਕਿ ਇਹ 50 ਸਾਲ ਤੋਂ ਬਾਅਦ PhD ਸ਼ਾਇਦ ਨਹੀਂ ਕਰ ਪਾਏਗੀ।
ਹੂੰ
ਪਰ ਮੈਨੂੰ ਲੱਗਦਾ ਸੀ, ਮੈਨੂੰ ਇੱਕ ਵਿਸ਼ਵਾਸ ਸੀ ਉਸ ਮਾਲਿਕ ਤੇ, ਤੇ ਮੈਂ ਉਸ ਕੰਮ ਵਿੱਚ ਲੱਗੀ ਰਹੀ।
ਜੀ।
ਫਿਰ ਜਿੱਥੋਂ ਵੀ ਮੈਨੂੰ ਲੱਗਦਾ ਸੀ ਕਿ ਇਸ ਦੇ ਬਾਰੇ ਗਾਈਡੈਂਸ ਮਿਲ ਸਕਦੀ ਹੈ, ਮੈਂ ਜਗ੍ਹਾ ਜਗ੍ਹਾ ਜਾ ਕੇ ਪੁੱਛਿਆ।
ਹੂੰ
ਉਸ ਦੇ ਦੌਰਾਨ ਸਾਡੇ ਵਿੱਚ ਡਾਕਟਰ ਮਨੋਜ ਦਹੀਆ ਜੀ,
ਮਨੋਜ ਦਹੀਆ ਜੀ,
ਜਿਨ੍ਹਾਂ ਨੇ PhD Guru Ravidas ji ਤੇ ਕੀਤੀ ਹੋਈ ਸੀ।
ਕੀ ਬਾਤ ਹੈ।
ਅਚਾਨਕ ਉਹ ਸਾਡੇ ਡੇਰਾ ਸੁਆਮੀ ਜਗਤ ਗਿਰੀ ਆਸ਼ਰਮ ਵਿੱਚ ਆ ਗਏ।
ਅੱਛਾ ਜੀ।
ਜਦੋਂ ਮੈਨੂੰ ਪਤਾ ਲੱਗਾ ਕਿ ਇਹਨਾਂ ਨੇ PhD ਕੀਤੀ, ਯੰਗ ਬॉय, ਔਰ ਉਹ ਵੀ ਗੁਰੂ ਰਵਿਦਾਸ ਮਹਾਰਾਜ ਜੀ ਤੇ, ਤੇ ਮੈਂ ਉਸ ਰਾਤ ਡੇਰੇ ਹੀ ਰਹਿ ਗਈ।
ਜੀ ਜੀ। ਕੀ ਬਾਤ ਹੈ।
ਉਹਨਾਂ ਦੇ ਨਾਲ। ਮੈਂ ਕਿਹਾ ਮੈਂ ਵੀ ਅੱਜ ਇੱਥੇ ਹੀ ਰਹਿਣਾ।
ਹੂੰ ਹੂੰ ਹੂੰ।
ਫਿਰ ਮੈਂ ਉਹਨਾਂ ਨਾਲ ਆਪਣੀ ਗੱਲ ਕੀਤੀ, ਉਹ ਕਹਿੰਦੇ ਤੁਸੀਂ ਜ਼ਰੂਰ PhD ਕਰ ਸਕਦੇ ਹੋ, ਕੋਈ ਚਿੰਤਾ ਵਾਲੀ ਗੱਲ ਨਹੀਂ, ਕਿਸੇ ਗਾਈਡੈਂਸ ਦੀ ਜ਼ਰੂਰਤ ਹੋਈ ਤੇ ਮੈਨੂੰ ਪੁੱਛ ਲੈਣਾ।
ਕੀ ਬਾਤ। ਪੁੱਛ ਲੈਣਾ।
ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਰਾਤ 2-2 3-3 ਵਜੇ ਤੱਕ ਜਾਗਦੇ, ਫਿਰ ਮੈਂ ਉਹ PhD ਕਦੀ ਮੈਂ ਉਹ ਲਾਈਨਾਂ ਮਿਟਾਉਣੀਆਂ, ਕਦੀ ਡਿਲੀਟ ਕਰਨੀਆਂ, ਕਦੀ ਕੁਛ।
ਹੂੰ।
ਤੇ ਮੇਰੇ ਹਸਬੰਡ ਦੀ ਵਰਡਿੰਗ ਹੈ ਕਿ ਇਹ ਕਦੀ ਲਿਖ ਲੈਂਦੀ ਹੈ, ਕਦੀ ਮਿਟਾ ਦਿੰਦੀ ਹੈ, ਇਹਨੂੰ PhD ਕਿੱਦਾਂ ਕਰ ਪਾਏਗੀ?
ਹਾਂ।
ਔਰ ਕਈ ਵਾਰੀ ਹਾਂ
ਅੱਛਾ, ਮੈਂ ਇੱਕ ਚੀਜ਼ ਦੇਖੀ ਹੈ, ਜਿਹੜੇ ਉੱਪਰਲੇ ਹੁੰਦੇ ਉਹਨਾਂ ਨੂੰ ਜ਼ਿਆਦਾ ਟੈਨਸ਼ਨ ਹੁੰਦੀ ਹੈ।
ਨਹੀਂ, ਉਹ ਪਤਾ ਨਹੀਂ ਟੈਨਸ਼ਨ ਹੀ ਕਿ ਜਾਂ ਮਜ਼ਾਕ ਦਾ ਵਿਸ਼ਾ ਸੀ।
ਜੀ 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 ਜੀ।
ਮੈਨੂੰ ਬਹੁਤ ਫੀਲ ਹੁੰਦਾ ਸੀ ਤੇ ਮੈਂ ਮਹਾਰਾਜ ਜੀ ਦੇ ਅੱਗੇ ਹੀ ਪ੍ਰਾਰਥਨਾ ਕਰਦੀ ਸੀ ਕਿ ਮਹਾਰਾਜ ਜੀ, ਇਹ ਮਜ਼ਾਕ ਨਾ ਬਣਿਆ ਰਹਿ ਜਾਏ, ਇਹਨੂੰ ਹਕੀਕਤ 'ਚ ਬਦਲਣਾ ਹੈ।
ਹਾਂ ਹਾਂ। ਜੀ।
ਆਖਿਰਕਾਰ ਮੇਰੀ ਜਿਹੜੀ ਆਵਾਜ਼ ਸੀ ਮਹਾਰਾਜ ਜੀ ਨੇ ਸੁਣੀ ਔਰ ਮੈਨੂੰ ਸਾਰਾ ਹੀ ਮਟੀਰੀਅਲ ਮਿਲ ਗਿਆ।
ਸੁਣ।
ਮੈਂ ਲਗਾਤਾਰ ਯੂਨੀਵਰਸਿਟੀ ਜਾਂਦੀ ਰਹੀ ਔਰ ਛੁੱਟੀ ਲੈ ਲੈ ਕੇ ਜਾਂਦੀ ਰਹੀ ਔਰ ਮੇਰੀ PhD ਕੰਪਲੀਟ ਹੋਈ।
ਜੀ। ਕੀ ਬਾਤ। ਕਿਹੜੀ ਯੂਨੀਵਰਸਿਟੀ ਦੇ ਅੰਡਰ ਕੀਤੀ?
ਸਰ, ਮੈਂ ਦੇਸ਼ ਭਗਤ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਦੇ ਨੇੜੇ ਹੈ।
ਗੋਬਿੰਦਗੜ੍ਹ ਤੋਂ, ਬਹੁਤ ਅੱਛਾ।
ਔਰ ਫਿਰ ਉਹਨਾਂ ਨੇ ਪ੍ਰੋਪਰ ਸਾਰਾ ਹੀ 1.5 ਸਾਲ ਉਹਨਾਂ ਨੇ ਕੋਰਸ ਵਰਕ ਕਰਵਾਇਆ ਔਰ ਉਹਦੇ ਵਿੱਚ ਮੈਂ ਹਰ ਸੈਟਰਡੇ ਸੰਡੇ ਕਲਾਸ ਲਗਾਉਣ ਜਾਂਦੀ ਹੁੰਦੀ ਸੀ ਸਰਵਿਸ ਦੇ ਦੌਰਾਨ।
ਹੂੰ। ਜੀ। ਕੀ ਬਾਤ ਹੈ।
ਤੇ ਉਸ ਤੋਂ ਬਾਅਦ ਮੈਂ ਜਦੋਂ ਵੀ ਥੋੜਾ ਥੋੜਾ ਲਿਖਦੀ ਸੀ ਤੇ ਉੱਥੇ ਦਿਖਾਉਂਦੀ ਸੀ।
ਜੀ।
ਲੇਕਿਨ ਅਚਾਨਕ ਲਾਸਟ ਜਦੋਂ ਮੇਰੀ PhD complete ਹੋਣ ਵਾਲੀ ਸੀ ਤੇ ਉੱਥੇ ਹਿੰਦੀ ਦੇ HOD ਆ ਗਏ।
ਜੀ। ਜੀ।
HOD ਵੀ ਆ ਗਏ ਤੇ ਨਾਲ ਉਹ ਜਿਹੜੇ ਹਿੰਦੀ ਦੇ ਡਾਇਰੈਕਟਰ ਸੀ, ਉਹਨਾਂ ਦੀ ਗੱਲਬਾਤ ਮੈਨੂੰ ਬਹੁਤ ਹੀ ਵਧੀਆ ਲੱਗੀ।
ਕੀ ਬਾਤ ਹੈ।
ਉਹਨਾਂ ਨੇ ਹੀ ਮੈਨੂੰ ਬਹੁਤ ਮੋਟੀਵੇਟ ਕੀਤਾ। ਉਹਨਾਂ ਨੇ ਕਿਹਾ ਨਹੀਂ, ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਪਲੀਟ ਕਰਕੇ ਲਿਆਓ ਤੇ ਅਸੀਂ ਜ਼ਰੂਰ ਇਹਨੂੰ ਦੇਖਾਂਗੇ।
ਹੂੰ।
ਉਹਨਾਂ ਨੇ ਰੂਲਸ ਰੈਗੂਲੇਸ਼ਨਸ ਦੇ ਅਨੁਸਾਰ ਸਾਰਾ ਹੀ ਕੁਝ ਮੈਨੂੰ ਕਰਵਾ ਕੇ।
ਜੀ। ਮਤਲਬ 5 ਸਾਲ ਲੱਗੇ ਤੁਹਾਨੂੰ ਡਾਕਟਰ ਬਣਨ ਵਾਸਤੇ।
ਹਾਂਜੀ, ਲੇਕਿਨ ਇਹ ਮਿਨੀਮਮ ਟਾਈਮ ਹੁੰਦਾ ਹੈ ਕਿਉਂਕਿ 1.5 ਤੇ 2 ਸਾਲ ਦੇ ਵਿੱਚ ਕੋਰਸ ਵਰਕ ਹੁੰਦਾ, ਜਿਹੜਾ ਟੌਪਿਕ ਹੈ ਅਪਰੂਵ ਹੁੰਦਾ ਹੈ, ਤੇ 3 ਸਾਲ ਚ PhD ਕਰ ਲਈ ਔਰ ਮਿਨੀਮਮ ਟਾਈਮ ਚ ਮੈਂ ਉਹ ਜਿਹੜੀ PhD ਮੇਰੀ ਕੰਪਲੀਟ ਹੋ ਗਈ।
ਜੀ। ਹੂੰ। ਜੀ। ਤੁਸੀਂ ਸੁਆਮੀ ਜਗਤ ਗਿਰੀ ਆਸ਼ਰਮ ਦੇ ਬਤੌਰ ਜਨਰਲ ਸਕੱਤਰ ਵੀ ਆਪਣੀਆਂ ਸੇਵਾਵਾਂ ਦੇ ਰਹੇ ਹੋ, ਫਿਰ ਹੁਣ ਤੁਸੀਂ ਮਤਲਬ ਬੁੱਕਸ ਦੇ ਨਾਲ ਵੀ ਜੁੜੇ ਹੋ, ਹੋਰ ਵੀ ਬਹੁਤ ਸਾਰੇ ਰੁਝੇਵੇਂ ਨੇ, ਕਿਸ ਤਰ੍ਹਾਂ ਸਭ ਨੂੰ ਐਡਜਸਟਮੈਂਟ ਕਰਦੇ ਹੋ ਤੁਸੀਂ?
ਬਹੁਤ ਹੀ ਅੱਛਾ ਸਵਾਲ ਹੈ ਔਰ ਮੈਨੂੰ ਲੱਗਦਾ ਹੈ ਕਿ ਇਹ ਪ੍ਰਸ਼ਨ ਕੇਵਲ ਤੁਹਾਡਾ ਹੀ ਨਹੀਂ, ਲਗਭਗ ਜੋ ਵੀ ਮੇਰੇ ਸੰਪਰਕ ਵਿੱਚ ਆਂਦਾ ਉਹਨਾਂ ਸਾਰਿਆਂ ਦਾ ਹੁੰਦਾ ਹੈ।
ਹੂੰ ਹੂੰ। ਹੂੰ
ਤੇ ਉਹਨਾਂ ਦੇ ਦੁਆਰਾ ਮੈਨੂੰ ਲੱਗਦਾ ਕਿ ਵਾਕਈ ਹੀ ਮੈਂ ਸਾਰੇ ਕੰਮਾਂ ਨੂੰ ਕਿਸ ਤਰ੍ਹਾਂ ਮੈਨੇਜ ਕਰ ਪਾਉਂਦੀ ਹਾਂ, ਮੈਨੂੰ ਖੁਦ ਵੀ ਨਹੀਂ ਪਤਾ।
ਜੀ।
ਪਰ ਪਤਾ ਨਹੀਂ ਮਾਲਕ ਨੇ ਇੱਕ ਪੇਸ਼ੈਂਸ ਤੇ ਦੂਸਰਾ ਪ੍ਰੈਫਰੈਂਸ ਦੇ ਅਨੁਸਾਰ ਕੰਮ ਕਿਹੜਾ ਪਹਿਲਾਂ ਕਰਨਾ, ਕਿਹੜਾ ਬਾਅਦ ਚ ਕਰਨਾ, ਕਿੰਨਾ ਟਾਈਮ ਕਿਹਨੂੰ ਦੇਣਾ, ਟਾਈਮ ਘੜੀ ਦੇ ਨਾਲ ਮੈਂ ਚੱਲਨੀ ਆ ਤੇ ਨਾਲੇ ਘੜੀ ਦੇਖਣ ਦਾ ਜਾਂ ਅਲਾਰਮ ਲਗਾਉਣ ਦਾ ਮੈਨੂੰ ਜ਼ਰੂਰਤ ਨਹੀਂ ਪੈਂਦੀ।
ਕਿਆ ਬਾਤ।
ਮੈਂ ਘਰ ਵੀ ਮੇਰੇ ਹੱਥਾਂ ਦੀ ਰੋਟੀ ਪੂਰਾ ਪਰਿਵਾਰ ਖਾਂਦਾ ਹੈ।
ਕਿਆ ਬਾਤ ਹੈ,
ਕਿਸੇ ਵੀ ਪਰਿਵਾਰ ਦੇ ਮੈਂਬਰ ਨੂੰ ਜੋ ਚਾਹੀਦਾ ਮੈਂ ਉਹੀ ਮੈਨੂੰ ਪਤਾ ਹੁੰਦਾ, ਮੈਂ ਬਣਾ ਕੇ ਦਿੰਦੀ ਹਾਂ ਔਰ ਉਹਦੇ ਵਿੱਚੋਂ ਆਪਣਾ ਟਾਈਮ ਕੱਢ ਕੇ ਕਿਤਾਬ ਵੀ ਲਿਖਦੇ ਆ।
ਕਿਆ ਬਾਤ ਜੀ।
ਅਸੀਂ ਦੀਪ ਪ੍ਰਕਾਸ਼ ਪੱਤਰਿਕਾ 20 ਸਾਲਾਂ ਤੋਂ ਚਲਾ ਰਹੇ।
ਬਿਲਕੁਲ ਬਿਲਕੁਲ। ਇਹ ਸਾਲਾਨਾ ਕੱਢਦੇ ਹੋ ਜਾਂ ਛਿਮਾਹੀ ਕੱਢਦੇ ਹੋ, ਕਿਸ ਤਰ੍ਹਾਂ ਹੈ?
ਸਰ, ਇਹ ਮਾਸਿਕ ਪੱਤਰਿਕਾ ਹੈ।
ਜੀ।
ਹਾਂਜੀ, ਜਿਹੜੀ ਇੱਕ ਮਹੀਨੇ ਦੇ ਬਾਅਦ ਨਿਕਲਦੀ ਹੈ ਔਰ ਦੇਸ਼ ਵਿਦੇਸ਼ਾਂ ਦੇ ਵਿੱਚ ਇਹ ਜਾਂਦੀ ਹੈ ਔਰ ਦੀਪ ਪ੍ਰਕਾਸ਼ ਪੱਤਰਿਕਾ ਦੇ ਕਾਰਨ ਡੇਰਾ ਸੁਆਮੀ ਜਗਤ ਗਿਰੀ ਆਸ਼ਰਮ ਦਾ ਨਾਮ ਵਿਦੇਸ਼ਾਂ ਵਿੱਚ ਗਿਆ, ਬਹੁਤ ਹੀ ਸਰਾਹਿਆ ਗਿਆ।
ਓਕੇ। ਹੂੰ ਹੂੰ
ਔਰ ਇਸ ਪੱਤਰਿਕਾ ਦੇ ਮਹੀਨੇ ਦੇ ਵਿੱਚ ਤੁਸੀਂ ਖੁਦ ਹਿਸਾਬ ਲਗਾਓ, ਹਾਲਾਂਕਿ ਜਿਹੜੀ ਸਾਡੀ ਟੀਮ ਹੈ ਇੰਨੀ ਸਟਰੋਂਗ ਨਹੀਂ ਹੈ, ਸਾਰਾ ਕੁਝ ਹੀ ਦੇਖਣਾ ਪੈਂਦਾ ਤੇ ਉਹ ਫਿਰ ਵੀ ਉਹ ਕੰਮ ਚੱਲ ਰਿਹਾ।
ਜੀ। ਹੂੰ
ਡੇਰੇ ਦੇ ਲਗਭਗ ਸਾਰੇ ਹੀ ਕੰਮਾਂ ਨੂੰ ਦੇਖਣ ਦੀ ਥੋੜੀ ਬਹੁਤੀ ਸੇਵਾ ਨਿਭਾ ਰਹੀ ਹਾਂ ਔਰ ਲਗਾਤਾਰ ਭੰਡਾਰੇ ਹੁੰਦੇ ਆ।
ਜੀ। ਬਿਲਕੁਲ
ਔਰ ਇੱਥੋਂ ਤੱਕ ਕਿ ਬਹੁਤ ਹੀ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਜਿੱਥੇ ਸਾਡੇ ਮੇਲ ਪਾਠੀ ਪ੍ਰਚਾਰਕ ਸਨ ਤੇ ਮੈਂ ਕਿਹਾ ਕਿਉਂ ਨਾ ਤੁਸੀਂ ਫੀਮੇਲ ਨੂੰ ਕਿਉਂ ਨਹੀਂ ਜੋੜਦੇ?
ਜੀ। ਕਿਆ ਬਾਤ ਹੈ, ਕਿਆ ਬਾਤ
ਸਾਡੇ ਕੋਲ ਪਾਠੀਆਂ ਦੀ ਕਮੀ ਸੀ, ਪ੍ਰੋਗਰਾਮ ਵੱਧ ਗਏ। ਮੈਂ ਮਹਾਰਾਜ ਜੀ ਨੂੰ ਕਿਹਾ, ਮਹਾਰਾਜ ਜੀ ਫੀਮੇਲ ਨੂੰ ਵੀ ਲੋਕ ਕਹਿੰਦੇ ਨਹੀਂ ਕਰ ਨਹੀਂ ਸ਼ਾਇਦ ਪਾਉਣਗੀਆਂ।
ਜੀ। ਹੂੰ ਹੂੰ
ਮੈਂ ਕਿਹਾ ਉਹਨਾਂ ਦੀ ਸ਼ੁਰੂਆਤ ਮੈਂ ਕਰਾਂਗੀ ਔਰ ਡੇਰੇ 'ਚ ਪਹਿਲੀ ਫੀਮੇਲ ਪਾਠੀ ਦੇ ਰੂਪ ਵਿੱਚ ਵੀ ਮੈਂ ਕੰਮ ਕੀਤਾ।
ਕਿਆ ਬਾਤ, ਪਾਠੀ, ਕਿਆ ਬਾਤ।
ਹਾਲਾਂਕਿ ਕੰਮ ਨਹੀਂ ਮੈਂ ਕਰਦੀ, ਲੇਕਿਨ ਸ਼ੁਰੂਆਤ ਕਰਨਾ ਮੇਰਾ ਕੰਮ।
ਇਹੀ ਦੇਖੋ, ਕਿਸੇ ਵੀ ਚੀਜ਼ ਦੀ ਸ਼ੁਰੂਆਤ ਕਰਨੀ ਹੀ ਮੁਸ਼ਕਲ ਹੁੰਦੀ ਹੈ।
ਤੇ ਉਹਦੇ ਨਾਲ ਹੁਣ ਅੱਜ ਮਾਲਕ ਦੀ ਕਿਰਪਾ ਨਾਲ ਬਹੁਤ ਸਾਰੀਆਂ ਲੇਡੀਜ਼ ਜੁੜੀਆਂ ਹੋਈਆਂ ਹਨ ਔਰ ਜਿਹੜੀਆਂ ਘਰ ਪਰਿਵਾਰ ਦੇ ਨਾਲ ਨਾਲ ਸਤਸੰਗ ਵੀ ਕਰਦੀਆਂ ਹਨ।
ਬਹੁਤ ਅੱਛਾ।
ਤੇ ਲੇਕਿਨ ਇਹ ਜਿਹੜੀ ਮੈਨੇਜਮੈਂਟ ਹੈ, ਇਹ ਇੱਕ ਮੈਨੂੰ ਲੱਗਦਾ ਮਾਲਕ ਨੇ ਮੈਨੂੰ ਇੱਕ ਤੋਹਫਾ ਦਿੱਤੇ ਦਾ, ਉਹਦੇ ਮੁਤਾਬਕ ਮੈਂ ਹਰ ਕੰਮ ਟਾਈਮ ਸਿਰ ਕਰਨੀ ਹੈ ਔਰ ਖੁਦ ਇਨਵੋਲਵ ਹੋ ਕੇ ਉਹਦੇ 'ਚ ਕਰਨੀ ਹੈ।
ਕਿਆ ਬਾਤ ਹੈ।
ਮੈਨੂੰ ਲੱਗਦਾ ਕਿ ਜੇ ਮੈਂ ਨਾਲ ਹੋ ਕੇ ਕਰਾਂਗੀ ਤੇ ਉਹ ਟਾਈਮ ਵੀ ਬਚ ਜਾਂਦਾ ਤੇ ਸੈਟੀਸਫੈਕਸ਼ਨ ਵੀ ਹੋ ਜਾਂਦੀ।
ਸਕੂਲ ਦੇ ਨਾਲ ਵੀ ਜੁੜੇ ਹੋ ਤੁਸੀਂ, ਆਖਰੀ ਕੁਐਸਚਨ ਹੈ ਮੇਰਾ। ਸਕੂਲ ਦੇ ਨਾਲ, ਸਕੂਲ ਦੀ ਮੈਨੇਜਮੈਂਟ ਨੂੰ ਵੀ ਦੇਖਦੇ ਹੋ, ਬੱਚੇ ਹੋਸਟਲ 'ਚ ਰਹਿੰਦੇ ਨੇ, ਉਹਨਾਂ ਦਾ ਵੀ ਫਿਕਰ ਹੈ। ਬੈਠੇ ਜ਼ਰੂਰ ਤੁਸੀਂ ਘਰ ਹੁੰਦੇ ਆ, ਫਿਜ਼ੀਕਲੀ ਉੱਥੇ ਹੁੰਦੇ ਆ, ਲੇਕਿਨ ਸੋਚ ਇੱਧਰ ਹੁੰਦੀ ਹੈ, ਬੱਚਿਆਂ ਨੇ ਖਾਣਾ ਖਾਧਾ, ਟਾਈਮ ਤੇ ਦਿੱਤਾ ਜਾਂ ਨਹੀਂ। ਉਹ ਫਿਰ ਸਾਰਾ ਕੁਝ ਮਤਲਬ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਕਾਫੀ ਜ਼ਿੰਦਗੀ ਰੁਝੇਵਿਆਂ 'ਚੋਂ ਗੁਜ਼ਰ ਰਹੀ ਹੈ ਤੁਹਾਡੀ।
ਹਾਂਜੀ ਸਰ, ਔਰ ਸਕੂਲ ਦੀ ਗੱਲ, ਸਕੂਲ ਦੀ ਸ਼ੁਰੂਆਤ, ਜਿੰਨੇ ਵੀ ਸਕੂਲ ਡੇਰਾ ਸੁਆਮੀ ਜਗਤ ਗਿਰੀ ਆਸ਼ਰਮ ਦੁਆਰਾ ਚਲਾਏ ਜਾ ਰਹੇ ਹਨ, ਉਹਨਾਂ ਦੀ ਸ਼ੁਰੂਆਤ ਮਾਲਿਕ ਦੀ ਕਿਰਪਾ, ਸਤਿਗੁਰ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਦੀ ਰਹਿਨੁਮਾਈ ਵਿੱਚ ਸਾਡੇ ਹੱਥਾਂ ਵਿੱਚ ਸ਼ੁਰੂ ਹੋਇਆ।
ਜੀ। ਵਾਹ ਜੀ। ਕਿਆ ਬਾਤ ਹੈ ਜੀ, ਕਿਆ ਬਿਲਕੁਲ।
ਔਰ ਦਰਸ਼ਨੀ ਡਿਉਢੀ ਵਿੱਚ ਛੋਟਾ ਜਿਹਾ ਸਕੂਲ ਸ਼ੁਰੂ ਹੋਇਆ ਸੀ ਤੇ ਮੈਂ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ, ਸਕੂਲ ਚਲਾਉਣਾ ਬਹੁਤ ਮੁਸ਼ਕਿਲ ਹੈ, ਕਿਤੇ ਗਲਤ ਸਟੈਪ ਤੇ ਨਹੀਂ ਲੈ ਲਿਆ ਸੀ?
ਜੀ।
ਮਹਾਰਾਜ ਜੀ ਕਹਿੰਦੇ, ਨਹੀਂ, ਜਦੋਂ ਤੱਕ ਸਾਡਾ ਸਮਾਜ ਪੜ੍ਹੇ ਲਿਖੇਗਾ ਨਹੀਂ ਔਰ ਪੜ੍ਹਾਈ ਤੋਂ ਬਿਨਾ ਸਮਾਜ ਦੀ ਤਰੱਕੀ ਨਹੀਂ ਹੋ ਸਕਦੀ। ਅਗਿਆਨਤਾ ਦੇ ਕਾਰਨ ਅਸੀਂ ਕਰਮ ਕਾਂਡਾਂ ਵਿੱਚ ਪਏ ਰਹਿੰਦੇ ਹਾਂ ਤੇ ਅਸੀਂ ਬੱਚਿਆਂ ਨੂੰ ਪਬਲਿਕ ਸਕੂਲਾਂ ਦੀ ਤਰ੍ਹਾਂ ਫ੍ਰੀ ਐਜੂਕੇਸ਼ਨ ਦੇਣੀ ਹੈ, ਇਸ ਕਰਕੇ ਅਸੀਂ ਸਕੂਲਾਂ ਦੀ ਸ਼ੁਰੂਆਤ ਕੀਤੀ।
ਜੀ।
ਤੇ ਮੈਨੂੰ ਕੇਂਦਰੀ ਵਿਦਿਆਲਿਆ ਸੰਗਠਨ ਵਿੱਚ ਕੰਮ ਕਰਨ ਦਾ ਮੇਰੀ 40 ਸਾਲ ਸਰਵਿਸ ਸੰਗਠਨ ਦੀ ਹੈ ਔਰ ਉਹਦਾ ਮੈਨੂੰ ਇਹ ਫਾਇਦਾ ਹੋਇਆ ਕਿ ਅਸੀਂ ਡੇਰੇ ਦੇ ਜਿਹੜੇ ਸਕੂਲ ਹੈ, ਉਹਨਾਂ ਨੂੰ ਵਧੀਆ ਤਰੀਕੇ ਨਾਲ ਚਲਾਇਆ ਤੇ ਟਾਈਮ ਟੂ ਟਾਈਮ ਬੱਚਿਆਂ ਦੀਆਂ ਕਲਾਸਾਂ ਵੀ ਲਈਆਂ, ਬੱਚਿਆਂ ਦੀ ਕਾਉਂਸਲਿੰਗ ਵੀ ਕੀਤੀ ਔਰ ਮੈਨੇਜਮੈਂਟ ਦੇ ਰੂਪ ਵਿੱਚ ਥੋੜੀ ਜਿਹੀ ਮੇਰਾ ਜਿਹੜਾ ਸੁਭਾਅ ਹੈ, ਉਹ ਐਡਮਿਨਿਸਟ੍ਰੇਟਿਵ ਟਾਈਪ ਦਾ, ਸਖਤੀ ਦਾ ਹੈ ਤੇ ਸ਼ਾਇਦ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਸ ਕੰਟਰੋਲ ਦਾ ਹੋਣਾ ਬਹੁਤ ਜ਼ਰੂਰੀ ਹੈ।
ਕਿਆ ਬਾਤ, ਬਹੁਤ ਜੀ। ਜੀ। ਬਹੁਤ ਜ਼ਰੂਰੀ ਹੈ, ਜ਼ਰੂਰੀ।
ਜਿੱਥੇ ਸੰਤ ਮਹਾਂਪੁਰਸ਼ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਦੇ ਹਨ, ਸਪਿਰਚੁਅਲ ਕੰਮ ਕਰਦੇ ਹਨ, ਉਸ ਦੇ ਨਾਲ ਨਾਲ ਸਾਡਾ ਜਿਹੜਾ ਐਡਮਿਨਿਸਟ੍ਰੇਟਿਵ ਡਿਪਾਰਟਮੈਂਟ ਹੈ, ਉਹਨੂੰ ਥੋੜਾ ਆਪਣੇ ਢੰਗ ਨਾਲ ਕੰਮ ਕਰਨ ਦਾ ਜੇਕਰ ਮੌਕਾ ਮਿਲਦਾ ਹੈ, ਦੋਨੋਂ ਚੀਜ਼ਾਂ ਮਿਲ ਜਾਂਦੀਆਂ, ਬੁੱਧੀਜੀਵੀ ਤੇ ਸੰਤ ਮਹਾਂਪੁਰਸ਼, ਤੇ ਮੈਨੂੰ ਲੱਗਦਾ ਹੈ ਕਿ ਵਾਕਈ ਹੀ ਡੇਰਾ ਸੁਆਮੀ ਜਗਤ ਗਿਰੀ ਆਸ਼ਰਮ ਦੀ ਤਰ੍ਹਾਂ ਇੱਕ ਉਦਾਹਰਨ ਪੇਸ਼ ਹੋ ਸਕਦੀ ਹੈ।
ਹੂੰ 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 ਬਿਲਕੁਲ। ਸੋ ਦੋਸਤੋ, ਤੁਸੀਂ ਡਾਕਟਰ ਸੋਮਾ ਅੱੱਤਰੀ ਜੀ ਦੀ ਜ਼ੁਬਾਨੋਂ ਉਹਨਾਂ ਦੇ ਜ਼ਿੰਦਗੀ ਦੇ ਸਫ਼ਰ ਨੂੰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਮਤਲਬ ਪੂਰੀ ਉਹਨਾਂ ਦੀ ਜਿਹੜੀ ਲਾਈਫ ਹੈ ਬਚਪਨ ਤੋਂ ਲੈ ਕੇ ਹੁਣ ਤੱਕ, ਔਰ ਉਹਨਾਂ ਨੇ ਸਰਵਿਸ ਵੀ ਕੇਂਦਰੀ ਵਿਦਿਆਲਿਆ ਦੇ ਵਿੱਚ ਕੀਤੀ ਹੈ, PhD ਵੀ ਕੀਤੀ ਹੈ। ਮੇਰੇ ਜ਼ਿਹਨ ਦੇ ਵਿੱਚ ਇਹ ਸਾਰੇ ਪ੍ਰਸ਼ਨ ਸਨ ਔਰ ਵੱਡੀ ਜ਼ਿੰਮੇਵਾਰੀ ਜਿਹੜੀ ਉਹਨਾਂ ਨੂੰ ਇਸ ਸੰਸਥਾ ਦੇ ਬਤੌਰ ਜਨਰਲ ਸਕੱਤਰ ਆਪਣੀਆਂ ਸੇਵਾਵਾਂ ਦੇ ਰਹੇ ਨੇ, ਸਕੂਲ ਦੀ ਮੈਨੇਜਮੈਂਟ ਨੂੰ ਦੇਖਦੇ ਆ, ਬੱਚਿਆਂ ਦੇ ਐਟਮੋਸਫੀਅਰ ਨੂੰ, ਸਾਰਾ ਕੁਝ ਜਿਹੜਾ ਹੈ ਇਹ ਮੇਰੇ ਜ਼ਿਹਨ ਦੇ ਵਿੱਚ ਪ੍ਰਸ਼ਨ ਸੀ। ਉਹਨਾਂ ਨੇ ਹਰ ਪ੍ਰਸ਼ਨ ਦਾ ਉੱਤਰ ਜਿਹੜਾ ਬਾਖੂਬੀ ਦਿੱਤਾ ਹੈ। ਸੋ ਜੀ ਜੀ
ਔਰ ਮੈਂ ਥੋੜਾ ਜਿਹਾ ਵਿੱਚ ਹੋਰ ਐਡ ਕਰਨਾ ਚਾਹਾਂਗੀ ਕਿ ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ ਇਹ ਮੋਟੀਵੇਸ਼ਨ ਦੇ ਰੂਪ ਵਿੱਚ ਕਿ ਜਿਸ ਤਰ੍ਹਾਂ ਹੀ ਮੈਂ ਰਿਟਾਇਰ ਹੋਈ, ਮਾਰਚ 2022 ਨੂੰ ਮੈਂ ਰਿਟਾਇਰ ਹੋਈ ਤੇ ਮਈ 2022 ਚ ਮੈਂ LLB ਚ ਐਡਮਿਸ਼ਨ ਲੈ ਲਈ ਔਰ ਮੈਂ 5th semester ਦੇ ਪੇਪਰ ਦੇ ਚੁੱਕੀ ਹਾਂ ਤੇ 6th last semester ਮੇਰਾ ਬਾਕੀ ਹੈ ਤੇ LLB ਮੇਰੀ ਮਾਲਕ ਦੀ ਕਿਰਪਾ ਨਾਲ ਕੰਪਲੀਟ ਹੋ ਜਾਵੇਗੀ, ਕਿਉਂਕਿ LLB ਇੱਕ ਅਜਿਹਾ ਵਿਸ਼ਾ ਸੀ ਜਿਹੜਾ ਮੈਨੂੰ ਲੱਗਿਆ ਕਿ ਅਸੀਂ ਉਮਰ ਦਾ ਤਕਾਜ਼ਾ ਨਹੀਂ ਹੈ ਔਰ ਲਾਸਟ ਮੂਮੈਂਟ ਤੱਕ ਅਸੀਂ ਪ੍ਰੈਕਟਿਸ ਵੀ ਕਰ ਸਕਦੇ ਹਾਂ, ਬੱਚਿਆਂ ਨੂੰ ਗਾਈਡ ਕਰ ਸਕਦੇ ਹਾਂ।
ਜੀ, ਕਿਆ ਬਾਤ ਹੈ, ਕਿਆ ਬਾਤ ਜੀ, ਕਿਆ ਬਾਤ, ਨਹੀਂ ਹੈ, ਬਹੁਤ ਅੱਛਾ, ਬਹੁਤ ਅੱਛਾ ਜੀ,
ਤੇ ਕਿਉਂਕਿ ਅਸੀਂ ਕਾਉਂਸਲਿੰਗ ਸੈੱਲ ਵੀ ਇਸੇ ਹੀ ਕਰਕੇ ਖੋਲਿਆ, ਡਾਕਟਰ ਸੁਰਜੀਤ ਜੀ ਜਿਹੜੇ ਸਪੈਸ਼ਲ ਆ ਕੇ ਇੱਕ ਕਾਉਂਸਲਰ ਦੇ ਰੂਪ ਵਿੱਚ ਕੰਮ ਕੀਤਾ ਉਹਨਾਂ ਨੇ, ਔਰ ਉਹਨਾਂ ਨੇ ਕਿਹਾ ਕਿ ਤੁਹਾਡੇ ਤੇ ਵਿਸ਼ੇ ਔਰ ਸਾਰੀਆਂ ਪਰਿਸਥਿਤੀਆਂ ਵੀ ਬਹੁਤ ਵਧੀਆ ਹਨ ਔਰ ਇੱਥੇ ਕਾਉਂਸਲਿੰਗ ਦੀ ਬਹੁਤ ਜ਼ਰੂਰਤ ਹੈ।
ਜੀ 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 ਜੀ, ਬਿਲਕੁਲ,
ਤੇ ਇਸੇ ਕਰਕੇ ਐਜ਼ ਏ ਐਡਵੋਕੇਟ we, as a councillor ਵੀ ਅਸੀਂ ਡੇਰਾ ਸੁਆਮੀ ਜਗਤ ਗਿਰੀ ਆਸ਼ਰਮ ਵਿੱਚ ਇੱਕ ਕਾਉਂਸਲਿੰਗ ਸੈੱਲ ਵੀ ਖੋਲ੍ਹਿਆ ਤੇ LLB ਤੋਂ ਬਾਅਦ ਡਾਕਟਰ ਦੇ ਨਾਲ ਨਾਲ ਮੈਨੂੰ ਲੱਗਦਾ ਮਹਾਰਾਜ ਜੀ ਐਡਵੋਕੇਟ ਵੀ ਲਗਾਉਣਗੇ।
ਬਹੁਤ ਅੱਛਾ, ਬਹੁਤ ਪਹਿਲੇ ਲਗਾ ਦੇਣਗੇ ਔਰ ਇਨਸ਼ਾਅੱਲਾ ਇਹ ਬਿਲਕੁਲ ਸ਼ਬਦ ਲੱਗੇਗਾ ਜੀ। ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਫਰਿਆਦ ਇਹੀ ਕਰਦੇ ਹਾਂ ਕਿ LLB ਸ਼ਬਦ ਜਿਹੜਾ ਨਾਲ ਐਡਵੋਕੇਟ ਹੈ ਉਹ ਵੀ ਲੱਗੇ ਔਰ ਅਗਲੇ ਮਤਲਬ ਐਪੀਸੋਡ ਦੇ ਵਿੱਚ, ਰਿਕਾਰਡਿੰਗ ਦੇ ਵਿੱਚ ਸ਼ਾਇਦ ਇਹ ਸ਼ਬਦ ਜਿਹੜਾ ਹੈ ਉਹ ਅਸੀਂ ਜ਼ਰੂਰ ਲਾਈਏ। ਸੋ ਡਾਕਟਰ ਮੈਮ, ਤੁਸੀਂ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਔਰ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ, ਇਹਦੇ ਬਾਰੇ ਫੀਡਬੈਕ ਜ਼ਰੂਰ ਦੇਣਾ ਔਰ ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਜੁੜੇ ਰਹੋ ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ।